ਸਤਿ ਸ਼੍ਰੀ ਅਕਾਲ ਦੋਸਤੋ, ਕਿਆ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ mandeep Singh dumewal। ਅੱਜ ਆਏ ਹਾਂ ਜੀ ਤਪ ਸਥਾਨ ਭਗਤ ਰਵਿਦਾਸ ਮਹਾਰਾਜ ਜੀ ਦੇ ਸਥਾਨ ਤੇ, ਜਿਹੜਾ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ, ਬੀਤ ਦੇ ਇਲਾਕੇ ਦੇ ਵਿੱਚ ਪੈਂਦਾ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਇਤਿਹਾਸਕ ਸਥਾਨ ਹੈ। ਇੱਥੇ ਭਗਤ ਰਵਿਦਾਸ ਮਹਾਰਾਜ ਜੀ ਨੇ ਤਪ ਕੀਤਾ ਸੀ ਤੇ ਕਈ ਸਾਲ ਤਪ ਕਰਨ ਤੋਂ ਬਾਅਦ ਤੇ ਸੰਗਤਾਂ ਨੂੰ ਉਪਦੇਸ਼ ਦਿੱਤਾ ਨਾਮ ਬਾਣੀ ਦਾ। ਉਹਦੇ ਸੰਬੰਧ ਦੇ ਵਿੱਚ ਆਹ ਜਿਹੜਾ ਇੱਕ ਵਿਰਾਸਤ ਬਣ ਰਹੀ ਹੈ, ਵੈਸੇ ਇਹਨੂੰ ਲੋਕੀ ਅਜੂਬਾ ਵੀ ਕਹਿੰਦੇ ਆ। ਜਿਹੜਾ ਆਹ ਰਸਤਾ ਹੈ, ਇਹ ਗੜ੍ਹਸ਼ੰਕਰ ਸਾਈਡ ਤੋਂ ਆਉਂਦਾ ਹੈ, ਆਹ ਅਨੰਦਪੁਰ ਸਾਹਿਬ ਵੱਲ ਤੋਂ ਵੀ ਆਉਂਦਾ ਹੈ ਤੇ ਜਿੱਧਰੋਂ ਮਰਜ਼ੀ ਤੁਸੀਂ ਆ ਸਕਦੇ ਹੋ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜਿਹੜੀ ਇਹ ਵਿਰਾਸਤ ਬਣ ਰਹੀ ਹੈ ਤੇ ਲਾਲ ਪੱਥਰ ਦੁਆਰਾ ਇਹ ਸਾਰੀ ਤਿਆਰੀ ਕੀਤੀ ਗਈ ਹੈ ਇਹਦੀ। ਇੱਕ ਬਹੁਤ ਵੱਡਾ, ਪਰ ਦੇਖੋ ਇੱਕ ਗੱਲ ਬੜੇ ਦੁੱਖ ਨਾਲ ਕਹਿਣੀ ਪੈ ਰਹੀ ਹੈ ਹੁਣ ਵੀ ਕਮ ਸੇ ਕਮ ਜਦੋਂ ਤੁਸੀਂ ਇਹਨਾਂ ਸਥਾਨਾਂ 'ਤੇ ਆਉਂਦੇ ਹੋ, ਜਦੋਂ ਤੁਸੀਂ ਭਗਤਾਂ ਨੂੰ ਸਿਜਦਾ ਕਰਨ ਆਉਂਦੇ ਹੋ, ਤੇ ਆਹ ਤਾਂ ਲੱਖ ਦੀ ਲਾਹਨਤ ਆ ਕੁਦਰਤੀ ਮੇਰੇ ਆ ਪਾਨ ਖਾ ਕੇ ਆ ਥੁੱਕਿਆ ਵਾ। ਇਹ ਹੈ ਜੀ ਸਾਡੇ ਲੋਕਾਂ ਦੀ ਮਾਨਸਿਕਤਾ। ਵੀਡੀਓ ਤਾਂ ਮੈਂ ਬਣਾਉਣੀ ਤੀ ਆ ਦੱਸਣੇ ਵਾਸਤਾ, ਪਰ ਆ ਦੇਖੋ ਐਨ ਗੇਟ ਦੇ ਸਾਹਮਣੇ। ਤੇ ਇਹ ਹੈ ਸਾਡੇ ਲੋਕਾਂ ਦੀ ਮਾਨਸਿਕਤਾ। ਇਹਨਾਂ ਜਗ੍ਹਾ 'ਤੇ ਆ ਕੇ ਵੀ ਇਹ ਲੋਕ ਨਸ਼ੇ ਪੱਤੇ ਕਰਕੇ ਤਾਂ ਥੁੱਕਦੇ ਆ। ਇਹ ਬਣ ਰਹੀ ਹੈ ਜੀ ਇੱਕ ਵਿਰਾਸਤ ਤੇ ਬਹੁਤ ਵਧੀਆ ਅਤੇ ਸ਼ਾਨਦਾਰ ਬਣਾ ਰਹੀ ਹੈ। ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਵੀਡੀਓ ਸ਼ੇਅਰ ਕਰਨੀ। ਜਿੰਨੇ ਵੀ ਭਗਤ ਰਵਿਦਾਸ ਮਹਾਰਾਜ ਜੀ ਨੂੰ ਸੰਗਤਾਂ ਮੰਨਦੀਆਂ, ਉਹਨਾਂ ਨੇ ਹਰੇਕ ਨੇ ਸ਼ੇਅਰ ਕਰਨੀ ਹੈ ਤੇ ਹਰ ਇੱਕ ਉਸ ਘਰ ਤੱਕ ਪਹੁੰਚਾਉਣੀ ਹੈ ਤੇ ਜਿੱਥੇ ਤੱਕ ਤੁਸੀਂ ਪਹੁੰਚਾਓਗੇ ਤੁਹਾਡੀ ਵੀ ਸੇਵਾ ਲੱਗਣੀ ਹੈ। ਤੇ ਤਾਂ ਜੋ ਕਿ ਇਹਦੇ ਦਰਸ਼ਨ ਹਰ ਇੱਕ ਉਹ ਪ੍ਰਾਣੀ ਕਰ ਸਕੇ। ਇਹਦਾ ਕੰਮ ਚੱਲਦਾ ਹੈ ਤੇ ਬਹੁਤ ਹੀ ਸੋਹਣਾ ਤਿਆਰ ਹੋ ਰਿਹਾ ਇੱਥੇ ਦਾ। ਆਹ ਬਣਨਾ ਮੀਨਾਰ, ਕਹਿੰਦੇ ਇਹ 151 ਫੁੱਟ ਬਣਨਾ ਉੱਚਾ। ਬਾਕੀ ਤੁਹਾਨੂੰ ਮੈਂ ਘੁਮਾ ਕੇ ਸਾਰੇ ਪਾਸੇ ਦੱਸੂੰਗਾ ਕਿੰਨੇ ਕਿੰਨੇ ਸੋਹਣੇ ਸ਼ਾਨਦਾਰ ਤਰੀਕੇ ਨਾਲ ਬਣ ਰਿਹਾ ਹੈ। ਇਹ ਪੰਜਾਬ ਸਰਕਾਰ ਦੁਆਰਾ ਬਣਾਇਆ ਜਾ ਰਿਹਾ। ਇਹ ਉਹਨਾਂ ਟਾਈਮਾਂ ਦੇ ਕੰਮ ਮੇਰੇ ਹਿਸਾਬ ਨਾਲ ਸ਼ੁਰੂ ਹੋਇਆ ਵਾ।
ਇਹਦਾ ਕੰਮ ਨਹੀਂ ਰੁਕਿਆ, ਜਿਹੜੀ ਮਰਜ਼ੀ ਸਰਕਾਰ ਆ ਗਈ, ਚਾਹੇ ਅਕਾਲੀਆਂ ਦੇ ਟਾਈਮ ਤੋਂ, ਕਾਂਗਰਸ ਦੇ ਟਾਈਮ ਤੋਂ, ਤੇ ਹੁਣ ਵੀ ਜਿਹੜੀ ਸਰਕਾਰ ਚੱਲਦੀ ਹੈ, ਇਹਦੇ ਵਿੱਚ ਵੀ ਕੰਮ ਚੱਲਦਾ, ਕਿਉਂਕਿ ਇਹ ਸਾਰਿਆਂ ਦਾ ਸਰਬ ਸਾਂਝਾ ਹੈ। ਇਹ ਕਿਸੇ ਇੱਕ ਪਾਰਟੀ ਦਾ ਨਹੀਂ, ਕਿਸੇ ਇੱਕ ਬੰਦੇ ਦਾ ਨਹੀਂ ਹੈਗਾ। ਇਸ ਕਰਕੇ ਬਹੁਤ ਹੀ ਸ਼ਾਨਦਾਰ ਸੋਹਣੀ ਇਹ ਜਿਹੜੀ ਚੀਜ਼ ਬਣਾਈ ਜਾ ਰਹੀ ਹੈ, ਇੱਕ ਯਾਦਗਾਰ, ਤੇ ਬਣਨੀ ਵੀ ਚਾਹੀਦੀ ਹੈ ਸਾਡੇ ਭਗਤਾਂ ਦੇ ਨਾਂ 'ਤੇ, ਗੁਰੂਆਂ ਦੇ ਨਾਂ 'ਤੇ, ਤਾਂ ਜੋ ਕਿ ਇੰਨੀ ਇੰਨੀ ਦੂਰ ਤੇ ਦੁਨੀਆ ਆਉਂਦੀ ਹੈ, ਜ਼ਰੂਰ ਦਰਸ਼ਨ ਕਰ ਸਕਣ। ਬਾਕੀ ਤੁਸੀਂ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਇੱਕ ਘਰ ਤੱਕ ਪਹੁੰਚੇ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕੰਮ ਚੱਲਦਾ ਵੱਡੇ ਪੱਧਰ ਤੇ, ਅੰਦਰ ਮਸ਼ੀਨਾਂ ਵੀ ਵੱਡੀਆਂ ਵੱਡੀਆਂ ਲੱਗੀਆਂ ਵਾ। ਆਓ ਤੁਹਾਨੂੰ ਦਰਸ਼ਨ ਵੀ ਕਰਾ ਦੇਣੇ। ਦੇਖੋ ਕਿੰਨਾ ਸੋਹਣਾ ਸ਼ਾਨਦਾਰ ਚੀਜ਼ ਤਿਆਰ ਕੀਤੀ ਗਈ ਹੈ। ਕਰੋੜਾਂ ਰੁਪਈਏ ਲਾ ਕੇ ਇਹ ਪ੍ਰੋਜੈਕਟ ਬਣਾਇਆ ਜਾ ਰਿਹਾ ਹੈ। ਇਹ ਬਣਨਾ ਜੀ 151 ਫੁੱਟ। ਤੇ ਮੈਨੂੰ ਕਿਸੇ ਪ੍ਰੇਮੀ ਨੇ ਦੱਸਿਆ ਬਈ ਭਗਤ ਰਵਿਦਾਸ ਮਹਾਰਾਜ ਜੀ ਦੀ ਜਿੰਨੀ ਉਮਰ ਹੋਈ ਹੈ ਨਾ, ਉਨਾ ਹੀ ਉੱਚਾ ਸਤੰਭ ਬਣਨਾ ਹੈ ਇੱਥੇ। ਮੈਨੂੰ ਕਿਸੇ ਪ੍ਰੇਮੀ ਨੇ ਦੱਸਿਆ ਸੀ, ਚਲੋ ਸਾਨੂੰ ਇੰਨਾ ਨੌਲੇਜ ਨਹੀਂ ਹੈ, ਪਰ ਸੁਣਨੇ ਦੇ ਵਿੱਚ ਇਹੀ ਆਇਆ। ਦੇਖੋ ਕਿੰਨਾ ਸੋਹਣਾ ਲਾਲ ਪੱਥਰਾਂ ਦੇ ਨਾਲ ਹੀ ਬਣਾਇਆ ਗਿਆ ਸਾਰਾ ਕੁਛ। ਵਾਹ ਵਾਹ ਵਾਹ, ਕਮਰੇ ਤਿਆਰ ਹੋ ਰਹੇ ਇੱਧਰ, ਬਹੁਤ ਸੋਹਣਾ ਬਣਾਇਆ ਜਾ ਰਿਹਾ। ਕਿਆ ਬਾਤ ਹੈ, ਕਿਆ ਬਾਤ ਹੈ। ਬਣਨਾ ਵੀ ਚਾਹੀਦਾ ਸੀ। ਆ ਜਾਓ। ਆਹ ਫੁਹਾਰਾ ਸਿਸਟਮ ਲੱਗਿਆ ਹੈ ਤੇ ਆਹ ਬਣ ਰਿਹਾ ਜੀ ਮੀਨਾਰ। ਬਹੁਤ ਹੀ ਸੋਹਣਾ ਹੈ, ਜਿਹਨੂੰ ਕਿ ਬਹੁਤ ਦੂਰ ਤੇ ਦੇਖਿਆ ਜਾ ਸਕਦਾ ਇਹਨੂੰ। ਭਾਜੀ, ਇੱਥੇ ਕੰਮ ਕਰਦੇ ਨੇ? ਮਾੜਾ ਜਿਹਾ ਬੋਲੂਗੇ? ਆ ਜਾਓ।
ਇਹ ਹੈ ਜੀ ਜਿਹੜਾ ਮੀਨਾਰ ਬਣ ਰਿਹਾ, ਤੇ ਇੱਥੇ ਜਿਹੜੇ ਵੀਰ ਕੰਮ ਕਰਦੇ ਆ, ਉਹਨਾਂ ਨਾਲ ਗੱਲ ਕਰਦੇ ਆ ਵੀ ਕਿੰਨਾ ਉੱਚਾ ਬਣਨਾ ਤੇ ਇਹਦੇ ਉੱਪਰ ਕਿਆ ਲੱਗੂਗਾ, ਕਿਸ ਤਰ੍ਹਾਂ ਦਾ ਤਿਆਰ ਹੋ ਕੇ ਬਣੂਗਾ। ਵੀਰ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਵੀਰ ਜੀ ਕਿਸ ਤਰ੍ਹਾਂ ਦਾ ਬਣੂਗਾ?
ਇਹ ਰਵਿਦਾਸ ਮੈਮੋਰੀਅਲ ਤਿਆਰ ਹੋ ਰਿਹਾ ਟਾਵਰ, 151 ਫੁੱਟ ਹਾਈਟ ਇਹਨਾਂ ਦੀ।
ਅੱਛਾ ਜੀ।
ਤੇ ਫਿੰਕਸ ਲੱਗਣਗੇ ਜੀ।
ਠੀਕ ਹੈ ਜੀ।
ਤੇ ਉੱਤੇ ਹਾਈ।
ਇਹ ਜਾਣੀ ਜਿੰਨਾ ਉੱਥੇ ਤੱਕ ਤਿਆਰ ਹੋ ਗਿਆ, ਇਹਦੇ ਉੱਪਰ ਵੀ ਬਣੂਗਾ?
ਨਹੀਂ, ਇਹ ਲਾਸਟ ਹੈ ਜੀ।
ਇਹ ਲਾਸਟ ਹੈ।
ਮੰਜ਼ਿਲ ਲਾਸਟ।
ਇਹਦੇ ਉੱਪਰ ਕਿਆ ਬਣੂਗਾ?
ਇਹਦੇ ਉੱਤੇ ਫਿੰਕਸ ਲੱਗਦੇ ਜਾਣਗੇ ਐਵੇਂ ਹੀ।
ਅੱਛਾ, ਐਵੇਂ ਦੇ ਹੀ?
ਹਾਂਜੀ।
ਅੱਛਾ, ਐਵੇਂ ਦੇ ਹੀ ਬਣਨੇ ਹੈ ਜੀ।
ਹਾਂਜੀ।
ਤੇ ਤਕਰੀਬਨ ਕਿੰਨਾ ਚਿਰ ਹੋ ਗਿਆ ਕੰਮ ਚੱਲਦੇ ਨੂੰ?
ਇਹ ਚੱਲਦਾ ਜੀ, ਇਹ 18 ਤੋਂ ਚੱਲਦਾ ਪਿਆ ਜੀ।
ਜਾਣੀ ਤਿੰਨ ਸਰਕਾਰਾਂ ਟੱਪ ਗਈਆਂ।
ਤਿੰਨ ਟੱਪ ਗਈਆਂ ਜੀ। ਫਿਲਹਾਲ ਵੀ ਚੱਲਦਾ ਪਿਆ ਕੰਮ ਹਲੇ ਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਚਿਰ ਲੱਗ ਜਾਊਗਾ ਹੋਰ?
ਇਹ ਲੱਗ ਜੂਗਾ ਜੀ, ਸਾਲ ਖੰਡ ਤਾਂ ਲੱਗੂਗਾ ਜੀ।
ਸਾਲ ਖੰਡ ਲੱਗ ਜਾਊਗਾ ਜੀ। ਠੀਕ ਹੈ ਜੀ। ਇਹਦੇ ਵਿੱਚ ਕੁਝ ਰੱਖਿਆ ਵੀ ਜਾਊਗਾ ਜਿੱਦਾਂ ਅੰਦਰ ਬਣ?
ਹਾਂਜੀ, ਲੱਗਣਗੇ, ਰਵਿਦਾਸ ਮਹਾਰਾਜ ਦਾ ਸੀਨਰੀ ਵਗੈਰਾ ਸਾਰਾ ਕੁਝ ਲੱਗੂਗਾ।
ਠੀਕ ਹੈ ਜੀ।
ਫਿਲਹਾਲ ਤਾਂ ਇਮਾਰਤ ਹੀ ਹਾਲੇ ਤਿਆਰ ਹੋ ਰਹੀ ਹੈ।
ਇਹ ਜਿਹੜਾ ਪੱਥਰ ਹੈ, ਇਹ ਵੀ ਮੈਨੂੰ ਆਲੇ ਦੁਆਲੇ ਤੇ ਲੱਗਦਾ ਕਿਤੇ ਆਇਆ, ਰਾਜਸਥਾਨੀ?
ਇਹ ਰਾਜਸਥਾਨ ਤੋਂ ਜੀ।
ਰਾਜਸਥਾਨ 'ਚ। ਇਹ ਸਾਰਾ ਲਾਲ ਪੱਥਰ ਲੱਗਿਆ ਹੈ?
ਕੋਟਾ ਸਟੋਨ, ਹਾਂਜੀ।
ਠੀਕ ਹੈ ਜੀ।
ਰਾਜਸਥਾਨ।
ਇਹਦਾ ਫਿਰ ਖਰਚਾ ਵੀ ਬਹੁਤ ਆਇਆ ਹੋਣਾ।
ਬਹੁਤ ਹੈ ਜੀ, 200, 225 ਕਰੋੜ ਲੱਗ ਗਿਆ ਜੀ।
ਅੱਛਾ ਜੀ। ਚਲੋ, ਇਹ ਵਿਰਾਸਤ ਹੈ, ਅਜੂਬੇ ਆ ਇਹ, ਇਹ ਬਣਨੇ ਚਾਹੀਦੇ ਜੀ।
ਇਤਿਹਾਸ ਬਣਨੇ ਚਾਹੀਦੇ ਜੀ।
ਬਿਲਕੁਲ, ਬਿਲਕੁਲ। ਭਾਜੀ ਨੇ ਦੱਸਿਆ, ਮੈਂ ਇੱਕ ਨਾ ਪ੍ਰੇਮੀ ਤੋਂ ਸੁਣਿਆ ਸੀ, ਉਹ ਗੱਲ ਸੱਚੀ ਹੋ ਗਈ।
ਹਾਂਜੀ, ਹਾਂਜੀ।
ਬਈ 151 ਫੁੱਟ ਬਣਨਾ ਹੈ, ਜਿੰਨੀ ਭਗਤ ਰਵਿਦਾਸ ਮਹਾਰਾਜ ਜੀ ਦੀ ਉਮਰ ਹੋਈ ਹੈ, ਉਨਾ ਹੀ ਲੰਬਾ ਹੈ।
ਹੋਈ ਉਹਨਾਂ ਦੀ। 51 ਫੁੱਟ ਹਾਈਟ।
ਅੱਛਾ ਜੀ।
12 ਮੰਜ਼ਿਲਾ ਹੈ।
12 ਮੰਜ਼ਿਲਾ ਜੀ। ਠੀਕ ਹੈ ਜੀ, ਠੀਕ ਹੈ ਜੀ। ਬਸ ਸਾਲ 2 ਸਾਲ ਦੇ ਵਿੱਚ ਇਹ ਰੈਡੀ ਹੋ ਜਾਣਾ।
ਹਾਂਜੀ, ਹਾਂਜੀ।
ਠੀਕ ਹੈ ਵੀਰਾ ਜੀ, ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਤੁਸੀਂ ਹੁਣ ਵੀਡੀਓ ਨੂੰ ਸ਼ੇਅਰ ਕਰਨਾ ਜੀ, ਤਾਂ ਜੋ ਕਿ ਹਰ ਇੱਕ ਉਸ ਪ੍ਰਾਣੀ ਤੱਕ ਪਹੁੰਚ ਸਕੇ, ਉਸ ਸਿੱਖ ਤੱਕ ਪਹੁੰਚ ਸਕੇ ਜਿਹੜੇ ਭਗਤ ਰਵਿਦਾਸ ਮਹਾਰਾਜ ਜੀ ਨੂੰ ਮੰਨਦੇ ਆ, ਤੇ ਉਹ ਵੀ ਇੱਥੇ ਆਣ ਤੇ ਉਹ ਵੀ ਦਰਸ਼ਨ ਕਰਨ ਇਹਨਾਂ ਧਾਰਮਿਕ ਸਥਾਨਾਂ ਦੇ। ਤੇ ਚਲੋ ਜੀ, ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ mandeep Singh dumewal। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਆਪਣਾ ਫਰਜ਼ ਸਮਝ ਕੇ ਇੱਕ।